ਦੋਸਤੋ, ਬਹੁਤ ਪੁਰਾਣੀ ਗੱਲ ਆ। ਇੱਕ ਪਿੰਡ ਦੇ ਕਿਨਾਰੇ ਨਾ ਇੱਕ ਜੰਗਲ ਸੀ, ਯਾਨੀ ਕਿ ਪਿੰਡ ਜਿਹੜਾ ਉਹ ਜੰਗਲ ਦੇ ਲਾਗੇ ਵਸਿਆ ਹੋਇਆ ਸੀ, ਬਿਲਕੁਲ ਜੰਗਲ ਦੇ ਲਾਗੇ। ਪਰ ਉਹ ਜਿਹੜਾ ਜੰਗਲ ਸੀ ਉਹਨੂੰ ਭੂਤ, ਪਰ ਜਿਹੜਾ ਉਹ ਜੰਗਲ ਸੀ ਨਾ, ਉਹਦਾ ਨਾਂ ਭੂਤ ਜੰਗਲ ਪਿਆ ਹੋਇਆ ਸੀ। ਤੇ ਇਹ ਜੰਗਲ ਨੂੰ ਇਹ ਨਾਮ ਕਿਉਂ ਮਿਲਿਆ, ਇਹਦਾ ਇੱਕ ਜਿਹੜਾ ਸੀ ਨਾ ਬਹੁਤ ਡਰਾਵਨਾ ਇਤਿਹਾਸ ਹੈਗਾ। ਜਿਹੜੇ ਪੁਰਾਣੇ ਬਜ਼ੁਰਗ ਸੀ ਨਾ ਉਸ ਪਿੰਡ ਦੇ, ਉਹ ਦੱਸਦੇ ਹੁੰਦੇ ਸੀ ਵੀ ਇਹ ਜੰਗਲ ਜਿਹੜਾ ਨਾ ਇਹ ਬਹੁਤ ਹੀ ਸੰਘਣਾ ਜੰਗਲ ਆ ਤੇ ਹੈ ਵੀ ਬੜਾ ਡਰਾਉਣਾ। ਇੰਨਾ ਸੰਘਣਾ ਵਾ ਨਾ ਵੀ ਜਿਹੜੀ ਸੂਰਜ ਦੀ ਕਿਰਨ ਵੀ ਆ ਨਾ, ਉਹ ਜ਼ਮੀਨ ਤੱਕ ਨਹੀਂ ਪਹੁੰਚਦੀ। ਜਿਨ੍ਹਾਂ ਦੀਆਂ ਰੁੱਖਾਂ ਦੀਆਂ ਜਿਹੜੀਆਂ ਟਹਿਣੀਆਂ ਨਾ ਆਪੋ ਵਿੱਚ ਇੱਦਾਂ ਗੁੱਥਮ ਗੁੱਥਾ ਹੋਈਆਂ ਪਈਆਂ ਨਾ ਵੀ ਲੱਗਦਾ ਵੀ ਜਿੱਦਾਂ ਉਹਨਾਂ ਨੇ ਅਸਮਾਨ ਜਿਹੜਾ ਨਾ ਉਹਨੂੰ ਢੱਕ ਲਿਆ ਹੋਵੇ। ਹਰ ਸ਼ਾਮ ਜਿਹੜੇ ਨਾ ਪਿੰਡ ਵਾਲੇ ਉਹ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਲੈਂਦੇ ਸੀ, ਰਾਤ ਨੂੰ ਜ਼ਿਆਦਾ ਬਾਹਰ ਨਹੀਂ ਨਿਕਲਦੇ ਕਿਉਂਕਿ ਉਹਨਾਂ ਨੂੰ ਬਹੁਤ ਡਰ ਲੱਗਦਾ ਸੀ। ਉਹਨਾਂ ਨੂੰ ਨਾ ਜੰਗਲ 'ਚੋਂ ਬੜੀਆਂ ਅਜੀਬੋ ਗਰੀਬ ਆਵਾਜ਼ਾਂ ਜਿਹੜੀਆਂ ਸੀ ਨਾ, ਉਹਨਾਂ ਦੇ ਦਿਲਾਂ ਵਿੱਚ ਡਰ ਪੈਦਾ ਕਰ ਦਿੰਦੀਆਂ ਸੀ। ਪਿੰਡ ਦੇ ਜਿਹੜੇ ਵੱਡੇ ਬਜ਼ੁਰਗ ਸੀ ਨਾ, ਉਹ ਅਕਸਰ ਹੀ ਇਹ ਕਹਾਣੀ ਸੁਣਾਉਂਦੇ ਹੁੰਦੇ। ਜਦੋਂ ਕਿਸੇ ਨੇ ਕਹਿਣਾ ਨਾ ਵੀ ਕੋਈ ਜਵਾਨ ਬੱਚਾ ਵਾ, ਉਹਨੇ ਕਹਿਣਾ ਮੈਂ ਜੰਗਲ 'ਚ ਜਾਣਾ ਵਾ, ਤੇ ਉਹ ਫਿਰ ਇਹ ਕਹਾਣੀ ਸੁਣਾਉਂਦੇ ਹੁੰਦੇ। ਕਹਿੰਦੇ ਵੀ ਇੱਕ ਬਹੁਤ ਹੀ ਸ਼ਕਤੀਸ਼ਾਲੀ ਜਿਹੜਾ ਰਾਜਾ ਨਾ, ਉਹਦੀ ਆਤਮਾ ਨਾ ਇਹ ਜੰਗਲ ਵਿੱਚ ਕੈਦ ਆ। ਤੇ ਪਰ ਰਾਜਾ ਜਿਹੜਾ ਸੀ ਉਹਨੇ ਆਪਣੇ ਜੀਵਨ ਵਿੱਚ ਨਾ ਬਹੁਤ ਪੁੰਨ ਕਮਾਏ ਸੀ, ਬਹੁਤ ਚੰਗਾ ਰਾਜਾ ਸੀ, ਬੜੇ ਚੰਗੇ ਕੰਮ ਕੀਤੇ ਸੀ। ਤੇ ਆਪਣੀ ਮੌਤ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਉਹ ਕਿਸੇ ਰਿਸ਼ੀ ਦਾ ਆਸ਼ੀਰਵਾਦ ਲੈਣ ਲਈ ਨਾ ਉਹ ਉਹਦੀ ਜਿਹੜਾ ਹਵੇਲੀ ਵਿੱਚ ਗਏ। ਪਰ ਬੁਰੀ ਕਿਸਮਤ ਨੂੰ ਉਹ ਜਿਹੜਾ ਇਹ ਜੰਗਲ 'ਚ ਜਿਹੜੀ ਹਵੇਲੀ ਬਣੀ ਸੀ ਨਾ, ਉਹ 'ਚੋਂ ਵਾਪਸ ਨਹੀਂ ਆਏ। ਤੇ ਉਹਦੀ ਆਤਮਾ ਜਿਹੜੀ ਸੀ ਨਾ, ਉਹਨੂੰ ਕਿਸੇ ਬਹੁਤ ਹੀ ਦੁਸ਼ਟ ਜਾਦੂਗਰ ਜਿਹੜਾ ਸੀ ਨਾ, ਉਹਨੇ ਧੋਖੇ ਨਾਲ ਹਵੇਲੀ 'ਚ ਜਿਹੜਾ ਬੰਨ੍ਹ ਦਿੱਤਾ। ਉਸ ਦਿਨ ਤੋਂ ਹੀ ਇਹ ਹਵੇਲੀ ਜਿਹੜੀ ਨਾ ਤੇ ਇਹ ਜੰਗਲ, ਉਹਦੇ 'ਤੇ ਇੱਕ ਕਾਲਾ ਜਿਹੜਾ ਸਾਇਆ ਜਿਹੜਾ ਉਹ ਛਾ ਗਿਆ। ਲੋਕ ਦੱਸਦੇ ਆ ਵੀ ਕਦੀ ਕਦੀ ਹਵੇਲੀ 'ਚੋਂ ਨਾ ਕਿਸੇ ਦੀ ਰੋਣ ਦੀ ਆਵਾਜ਼ ਆਊਗੀ, ਕਦੀ ਕਦੀ ਜ਼ੋਰ-ਜ਼ੋਰ ਨਾਲ ਹੱਸਣ ਦੀ, ਤੇ ਕਦੀ ਕਦੀ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਤਲਵਾਰਾਂ ਇੱਕ ਦੂਜੇ ਨਾਲ ਟਕਰਾਉਂਦੀਆਂ ਨਾ, ਤੇ ਉਹਦੀ ਜਿਹੜੀ ਆਵਾਜ਼ ਸੁਣਾਈ ਦਿੰਦੀ ਇੱਦਾਂ ਦੀ ਜਿੱਦਾਂ ਕੋਈ ਤਲਵਾਰਾਂ ਨਾਲ ਲੜਾਈ ਹੋਣ ਡਈ ਹੁੰਦੀ ਆ, ਇੱਦਾਂ ਦੀ ਆਵਾਜ਼ ਆਉਂਦੀ ਹੈ। ਪਿੰਡ ਦੇ ਲੋਕ ਬਹੁਤ ਹੀ ਦਹਿਸ਼ਤ ਵਿੱਚ ਰਹਿੰਦੇ ਸੀ ਤੇ ਉਹਨਾਂ ਨੇ ਤੇ ਆਪਣੀਆਂ ਜਿਹੜੀਆਂ ਨਾ ਫਸਲਾਂ ਉਹ ਵੀ ਜੰਗਲ ਤੋਂ ਦੂਰ ਉਗਾਉਣੀਆਂ ਸ਼ੁਰੂ ਕਰਤੀਆਂ, ਮਤਲਬ ਉੱਥੋਂ ਲਾਗੇ ਲਾਗੇ ਖਾਲੀ ਥਾਂ ਹੀ ਛੱਡ ਦਿੱਤਾ। ਤੇ ਇੱਕ ਦਿਨ ਕੀ ਹੋਇਆ, ਉਸ ਪਿੰਡ ਵਿੱਚ ਨਾ ਅਰਜਨ ਨਾਮ ਦਾ ਨਾ ਇੱਕ ਨੌਜਵਾਨ ਆਇਆ। ਉਹ ਬਹੁਤ ਹੀ ਸਾਹਸੀ ਸੀ, ਦਲੇਰ ਸੀ, ਬਹੁਤ ਨਿਡਰ ਸੀ। ਉਹਨੇ ਪਿੰਡ ਵਾਲਿਆਂ ਤੋਂ ਇਹ ਜਿਹੜਾ ਭੂਤ ਜੰਗਲ ਸੀ ਨਾ, ਇਹਦੇ ਬਾਰੇ ਬਹੁਤ ਕਹਾਣੀਆਂ ਸੁਣੀਆਂ, ਪਰ ਉਹਦੇ ਮਨ 'ਚ ਡਰ ਨਹੀਂ ਸੀ।
ਉਹ ਇਸ ਜਿਹੜਾ ਸੀ ਨਾ ਰਹੱਸ, ਇਹਨੂੰ ਜਾਣਨਾ ਚਾਹੁੰਦਾ ਸੀ। ਉਹਦੇ 'ਚ ਬੜੀ ਉਤਸੁਕਤਾ ਸੀ ਵੀ ਪਤਾ ਲੱਗੇ ਵੀ ਇਹ ਜੰਗਲ 'ਚ ਐਕਚੁਅਲੀ ਹੈ ਕੀ ਆ। ਤੇ ਅਰਜਨ ਜਿਹੜਾ ਸੀ ਨਾ, ਉਹਨੇ ਡਿਸਾਈਡ ਕਰ ਲਿਆ ਵੀ ਉਹ ਇਹ ਜੰਗਲ ਦਾ ਭੇਤ ਜਿਹੜਾ ਨਾ ਉਹਨੂੰ ਜਾਣ ਕੇ ਰਹੂਗਾ, ਤੇ ਜੇ ਪੋਸੀਬਲ ਹੋਇਆ ਤੇ ਉਹ ਰਾਜਾ ਦੀ ਜਿਹੜੀ ਆਤਮਾ ਨਾ ਉਹਨੂੰ ਵੀ ਸ਼ਾਂਤੀ ਜਿਹੜੀ ਦਵਾਊਗਾ, ਉਹਨੂੰ ਮੁਕਤੀ ਉਹ ਦਵਾਊਗਾ। ਤੇ ਉਹਨੇ ਫਿਰ ਨਾ ਪਿੰਡ 'ਚ ਜਿਹੜੇ ਹੋਰ ਸੀ ਨਾ ਨੌਜਵਾਨ, ਉਹਨਾਂ ਨੂੰ ਇਕੱਠਾ ਕੀਤਾ, ਜਿਹੜੇ ਕੁਛ ਬਹਾਦਰ ਸੀ, ਡਰਦੇ ਨਹੀਂ ਸੀ। ਤੇ ਉਹਨਾਂ 'ਚੋਂ ਇੱਕ ਰਾਹੁਲ ਸੀ, ਉਹਦੀ ਤੀਰ ਅੰਦਾਜ਼ੀ ਲਈ ਤੇ ਉਹ ਬਹੁਤ ਪ੍ਰਸਿੱਧ ਸੀ। ਇੱਕ ਜਿਹੜਾ ਉਹ ਵਿਕਰਮ ਸੀ, ਉਹ ਤਲਵਾਰਬਾਜ਼ੀ 'ਚ ਇੰਨਾ ਬਹੁਤ ਜ਼ਿਆਦਾ ਨਿਪੁੰਨ ਸੀ। ਤੇ ਜਿਹੜਾ ਤੀਸਰਾ ਸੀ ਉਹ ਸੰਜੇ ਸੀ, ਉਹਨੂੰ ਜੜੀ ਬੂਟੀਆਂ ਦਾ ਗਿਆਨ ਬਹੁਤ ਜ਼ਿਆਦਾ ਸੀ। ਤਿੰਨੇ ਦੋਸਤ ਸੀ ਨਾ, ਇਹਨਾਂ ਨੇ ਅਰਜਨ ਦਾ ਸਾਥ ਦੇਣ ਦਾ ਫੈਸਲਾ ਕੀਤਾ। ਬਾਕੀ ਤਾਂ ਡਰਦੇ ਸੀ, ਉਹ ਕਹਿੰਦੇ ਵੀ ਨਹੀਂ, ਅਸੀਂ ਤੇ ਜੰਗਲ ਵੱਲ ਨਹੀਂ ਜਾਣਾ, ਵੀ ਸਾਡੇ ਬਜ਼ੁਰਗ ਕਹਿੰਦੇ ਆ ਵੀ ਤੁਸੀਂ ਨਹੀਂ ਜਾਣਾ ਤੇ ਅਸੀਂ ਨਹੀਂ ਜਾਣਾ। ਅਗਲੀ ਸਵੇਰ ਕੀ ਕੀਤਾ ਵੀ ਇਹ ਜਿਹੜੇ ਚਾਰੇ ਦੋਸਤ ਸੀ ਨਾ, ਉਹਨਾਂ ਨੇ ਜ਼ਰੂਰੀ ਜਿਹੜਾ ਸਮਾਨ ਸੀ ਥੋੜ੍ਹਾ ਬਹੁਤਾ ਖਾਣ ਪੀਣ ਦਾ, ਉਹ ਬੈਗਾਂ ਦੇ ਵਿੱਚ ਪਾਇਆ ਤੇ ਹਿੰਮਤ ਕਰਕੇ ਇਹਨਾਂ ਜੰਗਲ ਦੇ ਵਿੱਚ ਜਿਹੜਾ ਨਾ ਚਲੇ ਗਏ। ਜਦੋਂ ਹੀ ਉਹਨਾਂ ਨੇ ਪਹਿਲਾ ਪੈਰ ਰੱਖਿਆ ਨਾ, ਉਹਨਾਂ ਨੂੰ ਜੰਗਲ 'ਚੋਂ ਇੱਦਾਂ ਮਹਿਸੂਸ ਹੋਇਆ ਨਾ ਵੀ ਜਿੱਦਾਂ ਬੜੀ ਉਦਾਸੀ, ਬੜਾ ਜਿੱਦਾਂ ਨਾ ਬੰਦੇ ਨੂੰ ਲੱਗਦਾ ਠੰਡਾ ਜਿਹਾ, ਬੜਾ ਬੋਰਿੰਗ ਜਿਹਾ, ਇੱਦਾਂ ਦਾ ਅਹਿਸਾਸ ਹੋਇਆ। ਉੱਥੇ ਰੁੱਖਾਂ ਦੇ ਜਿਹੜੇ ਪੱਤੇ ਆ ਨਾ, ਬਿਨਾਂ ਕੋਈ ਹਵਾ ਨਹੀਂ ਚੱਲਣ ਡਈ, ਫਿਰ ਵੀ ਇੱਦਾਂ ਉਹਨਾਂ ਦੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਜਿੱਦਾਂ ਇੱਦਾਂ ਲੱਗਦਾ ਸੀ ਵੀ ਜਿੱਦਾਂ ਕੋਈ ਨਾ ਅਦ੍ਰਿਸ਼ ਜਿਹੜੀ ਸ਼ਕਤੀ ਆ ਨਾ ਉਹਨਾਂ ਨੂੰ ਹਿਲਾ ਰਹੀ ਆ। ਠੰਡੀ ਹਵਾ ਜਿਹੜੀ ਸੀ ਨਾ ਉਹਨਾਂ ਦੇ ਕੰਨਾਂ ਵਿੱਚ ਇੱਦਾਂ ਲੱਗਦਾ ਪਿਆ ਸੀ ਜਿੱਦਾਂ ਆਣ ਕੇ ਕਹਿੰਦੀ ਹੋਵੇ ਵੀ ਤੁਸੀਂ ਚੁੱਪ ਕਰਕੇ ਇੱਥੋਂ ਚਲੇ ਜਾਓ, ਇਹ ਥਾਂ ਤੁਹਾਡੀ ਨਹੀਂ ਆ, ਇਹ ਮੇਰੀ ਆ। ਤੇ ਉਹ ਹਵਾ ਉਹਨਾਂ ਨੂੰ ਸਰਸਰਾਉਂਦੀ ਜਿਹੀ ਨਹੀਂ ਜਿੱਦਾਂ ਆਵਾਜ਼ ਕੱਢਦੀ ਕੰਨਾਂ ਦੇ ਵਿੱਚ, ਇੱਦਾਂ ਲੱਗ ਰਹੀ ਸੀ। ਫਿਰ ਬਹੁਤ ਹੀ ਭਿਆਨਕ ਜਿਹੀਆਂ ਆਵਾਜ਼ਾਂ ਨਾ ਚਾਰੇ ਪਾਸਿਆਂ ਤੋਂ ਆਉਣੀਆਂ ਸ਼ੁਰੂ ਹੋ ਗਈਆਂ। ਜਿਹੜਾ ਰਾਹੁਲ ਸੀ ਨਾ, ਉਹਨੇ ਡਰਦੇ ਨੇ ਕਿਹਾ, ਕਹਿੰਦਾ ਅਰਜਨ ਵਾਪਸ ਚਲੇ ਜਾਈਏ, ਮੈਨੂੰ ਨਹੀਂ ਲੱਗਦਾ ਵੀ ਗਾੜੀ ਸੇਫ ਹੈਗਾ ਜਾਣਾ। ਪਰ ਅਰਜਨ ਨੇ ਉਹਨੂੰ ਹੌਸਲਾ ਦਿੱਤਾ, ਕਹਿੰਦਾ ਵੀ ਇਹ ਸਾਡਾ ਡਰ ਆ, ਸਾਨੂੰ ਅੱਗੇ ਵਧਣਾ ਚਾਹੀਦਾ। ਯਾਦ ਰੱਖੋ ਵੀ ਜਿਹੜੀ ਹਿੰਮਤ ਆ ਨਾ ਉਹ ਸਾਡੀ ਸਭ ਤੋਂ ਵੱਡੀ ਸ਼ਕਤੀ ਆ, ਅਸੀਂ ਅੱਗੇ ਜਾਣਾ ਹੈਗਾ ਵਾ। ਤੇ ਇਹ ਜਿਹੜਾ ਨਾ ਭੇਤ ਆ ਜੰਗਲ ਦਾ, ਇਹ ਆਪਾਂ ਲੱਭ ਕੇ ਹੀ ਆਉਣਾ। ਉੱਧਰੋਂ ਸ਼ਾਮ ਪੈਣ ਲੱਗੀ, ਜੰਗਲ 'ਚ ਹੋਰ ਵੀ ਥੋੜ੍ਹਾ ਹਨੇਰਾ ਜਿਹੜਾ ਨਾ ਉਹ ਡੂੰਘਾ ਹੋਣਾ ਸ਼ੁਰੂ ਹੋ ਗਿਆ। ਤੇ ਜਿੱਦਾਂ ਜਿੱਦਾਂ ਹੀ ਉਹ ਜਿਹੜੀ ਹਵੇਲੀ ਸੀ ਨਾ, ਜਿਹਨੂੰ ਕਹਿੰਦੇ ਆ ਵੀ ਉੱਥੇ ਰਾਜਾ ਦੀ ਆਤਮਾ ਕੈਦ ਆ, ਉਹਦੇ ਲਾਗੇ ਪਹੁੰਚੇ ਤਾਂ ਉਹਨਾਂ ਨੇ ਕੀ ਵੇਖਿਆ ਵੀ ਹਵੇਲੀ ਵਿੱਚੋਂ ਇੱਕ ਨੀਲੇ ਰੰਗ ਦੀ ਰੋਸ਼ਨੀ ਨਿਕਲ ਰਹੀ ਆ।
ਇਹ ਰੋਸ਼ਨੀ ਨਾ ਤੇ ਇਹ ਲੱਗਦੀ ਸੀ ਕਿਸੇ ਕੋਈ ਜਿੱਦਾਂ ਨਾ ਲੱਕੜ ਦੇ ਉੱਤੇ ਮਸ਼ਾਲ ਜਗਾਈ ਹੋਵੇ ਤੇ ਨਾ ਕੋਈ ਦੀਵੇ ਦੀ ਸੀ, ਪਰ ਇੱਕ ਅਲੌਕਿਕ ਚਮਕ ਸੀ ਇਹਦੀ ਰੋਸ਼ਨੀ ਵਿੱਚ। ਅਰਜਨ ਨੇ ਕਿਹਾ ਵੀ ਮੈਨੂੰ ਲੱਗਦਾ ਇਹ ਉਹ ਜਗ੍ਹਾ ਵਾ, ਇਹ ਹਵੇਲੀ ਦੇ ਅੰਦਰ ਆਪਾਂ ਚੱਲੀਏ ਤੇ ਵੇਖੀਏ ਕੀ ਆ। ਤੇ ਜਦੋਂ ਉਹਨਾਂ ਨੇ ਹਵੇਲੀ ਦੇ ਅੰਦਰ ਪੈਰ ਰੱਖਿਆ, ਉਹ ਤੇ ਸਾਰੇ ਹੈਰਾਨ ਰਹਿ ਗਏ। ਹਵੇਲੀ ਦੇ ਅੰਦਰ ਦਾ ਜਿਹੜਾ ਦ੍ਰਿਸ਼ ਸੀ ਨਾ, ਉਹ ਤੇ ਇਦਾਂ ਸੀ ਜਿੱਦਾਂ ਕੋਈ ਮਹਿਫਲ ਨਹੀਂ ਲੱਗੀ ਹੁੰਦੀ। ਤੇ ਉਹਦਾ ਜਿਹੜਾ ਸਾਹਮਣੇ ਵਾਲਾ ਜਿਹੜਾ ਸੀ ਦਰਵਾਜ਼ਾ ਉਹ ਹਾਲ ਦਾ, ਉਹ ਤੇ ਜਗਮਗਾ ਰਿਹਾ ਸੀ, ਪਰ ਉੱਥੇ ਇਨਸਾਨ ਕੋਈ ਨਹੀਂ ਸੀ। ਹਵਾ ਜਿਹੜੀ ਸੀ ਅੰਦਰ, ਉਹ 'ਚ ਚੰਦਨ ਤੇ ਗੁਲਾਬ ਦੀ ਖੁਸ਼ਬੂ ਜਿਹੜੀ ਫੈਲੀ ਹੋਈ ਸੀ। ਤੇ ਜਿਹੜਾ ਵੱਡਾ ਸਾਰਾ ਹਾਲ ਸੀ ਨਾ, ਉਹਦੇ ਵਿੱਚ ਇੱਕ ਪਵਿੱਤਰ ਅਗਨੀ ਜਿਹੜੀ ਜਲ ਰਹੀ ਸੀ। ਤੇ ਜਿਹੜਾ ਹਾਲ ਸੀ ਨਾ, ਉਹਦੇ ਵਿੱਚੋਂ ਵਿੱਚ ਇੱਕ ਬਹੁਤ ਹੀ ਪਵਿੱਤਰ ਇੰਝ ਲੱਗਦਾ ਸੀ ਜਿੱਦਾਂ ਅੱਗ ਜਿਹੜੀ ਬਲ ਰਹੀ ਹੈ। ਉਹਦੇ ਚਾਰੇ ਪਾਸੇ ਇੱਦਾਂ ਲੱਗਾ ਵੀ ਜਿੱਦਾਂ ਜਿਹੜੀ ਕੋਈ ਦਿਖਦੀਆਂ ਨਹੀਂ ਨਾ, ਉਹ ਕੋਈ ਤਾਕਤਾਂ ਜਿਹੜੀਆਂ ਨੱਚ ਰਹੀਆਂ ਵਾ, ਅਲੋਪ ਨਹੀਂ ਜਿੱਦਾਂ ਹੋਇਆ ਹੁੰਦੀਆਂ ਕੋਈ, ਉਹ ਨੱਚ ਰਹੀਆਂ। ਤੇ ਇਹ ਕੋਈ ਪੂਜਾ ਨਹੀਂ ਲੱਗਦਾ ਸੀ, ਜਿੱਦਾਂ ਰਾਜੇ ਦੀ ਆਤਮਾ ਦੀ ਮੁਕਤੀ ਦਾ ਜਿਹੜਾ ਨਾ ਉਹ ਰਸਤਾ ਵਾ। ਉਹਨਾਂ ਨੇ ਸਮਝ ਲਿਆ ਵੀ ਰਾਜੇ ਦੀ ਜਿਹੜੀ ਆਤਮਾ ਨਾ ਉਹ ਸ਼ਾਂਤੀ ਚਾਹੁੰਦੀ ਹੈ, ਕਿਉਂਕਿ ਕਦੋਂ ਦੀ ਉਹ ਕੈਦ ਹੈਗੀ ਹੈ। ਦੁਸ਼ਟ ਜਿਹੜਾ ਜਾਦੂਗਰ ਸੀ, ਉਹਨੇ ਜਿਹੜੀ ਆਤਮਾ ਦੀ ਪੂਜਾ ਸੀ ਨਾ, ਉਹਨੂੰ ਅੱਧ ਵਿਚਾਲੇ ਛੱਡ ਦਿੱਤਾ ਸੀ। ਅਰਜੁਨ ਨੇ ਆਪਣੇ ਦੋਸਤਾਂ ਨੂੰ ਕਿਹਾ ਵੀ ਸਾਨੂੰ ਇਹ ਜਿਹੜੀ ਪੂਜਾ ਜਿਹੜੀ ਸੀ ਨਾ ਜਾਦੂਗਰ ਨੇ ਜਿੱਥੇ ਛੱਡੀ ਆ ਨਾ, ਇੱਥੋਂ ਸਾਨੂੰ ਪੂਰਾ ਕਰਨਾ ਹੋਊਗਾ। ਜਦੋਂ ਅਸੀਂ ਪੂਰਾ ਕਰ ਲਾਂਗੇ ਤੇ ਜਿਹੜੀ ਰਾਜੇ ਦੀ ਆਤਮਾ ਨਾ ਉਹਨੂੰ ਜਿਹੜੀ ਉਹ ਮੁਕਤ ਹੋ ਜਾਊਗੀ। ਸੰਜੇ ਜਿਹੜਾ ਉਹਨੇ ਫਿਰ ਕੀ ਕੀਤਾ ਵੀ ਆਪਣੀਆਂ ਜੜੀ ਬੂਟੀਆਂ ਦਾ ਜਿਹੜਾ ਗਿਆਨ ਸੀ ਨਾ ਉਹਨੂੰ ਵਰਤਿਆ ਤੇ ਉਹਨੇ ਇੱਕ ਪਵਿੱਤਰ ਜਿਹੜੀ ਆ ਨਾ ਪੂਜਾ ਸਮੱਗਰੀ ਤਿਆਰ ਕੀਤੀ। ਜਿਹੜਾ ਰਾਹੁਲ ਸੀ ਉਹਨੇ ਆਪਣੇ ਤੀਰਾਂ ਦੇ ਨਾਲ ਹਵਨ ਲਈ ਲੱਕੜੀਆਂ ਇਕੱਠੀਆਂ ਕਰ ਲਈਆਂ ਤੇ ਜਿਹੜਾ ਵਿਕਰਮ ਸੀ ਉਹਨੇ ਆਪਣੇ ਤਲਵਾਰ ਨਾਲ ਸਾਰੀ ਸਾਫ਼ ਸਫਾਈ ਕਰਤੀ। ਅਰਜੁਨ ਨੇ ਪੂਰੀ ਸ਼ਰਧਾ ਨਾਲ ਰਾਜਾ ਦੀ ਜਿਹੜੀ ਆਤਮਾ ਸੀ ਨਾ ਉਹਨੂੰ ਬੁਲਾਇਆ। ਚਾਰੇ ਜਿਹੜੇ ਦੋਸਤ ਸੀ ਉਹਨਾਂ ਮਿਲ ਕੇ ਪਵਿੱਤਰ ਮੰਤਰਾਂ ਦਾ ਜਿਹੜਾ ਨਾ ਉੱਥੇ ਰਾਜੇ ਦੀ ਆਤਮਾ ਦੀ ਸ਼ਾਂਤੀ ਲਈ ਜਾਪ ਕੀਤਾ। ਜਿੱਦਾਂ ਜਿੱਦਾਂ ਹੀ ਪੂਜਾ ਪੂਰੀ ਹੋਈ, ਹਾਲ 'ਚ ਜਿਹੜੀ ਨੀਲੀ ਰੋਸ਼ਨੀ ਹੋਰ ਤੇਜ਼ ਹੋ ਗਈ ਤੇ ਉਸ ਵੇਲੇ ਰਾਜੇ ਦੀ ਜਿਹੜੀ ਆਤਮਾ ਸੀ ਉਹਨਾਂ ਦੇ ਸਾਹਮਣੇ ਪ੍ਰਗਟ ਹੋ ਗਈ। ਰਾਜੇ ਦੀ ਆਤਮਾ ਜਿਹੜੇ ਉਹਦਾ ਚਿਹਰਾ ਸੀ ਨਾ ਬਹੁਤ ਹੀ ਸ਼ਾਂਤ ਤੇ ਨਿਰਮਲ ਸੀ। ਉਹਨੇ ਅਰਜਨ ਤੇ ਉਹਦੇ ਦੋਸਤਾਂ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਵੀ ਤੁਸੀਂ ਬਹੁਤ ਦਲੇਰ ਨੌਜਵਾਨ ਜੋ, ਤੁਸੀਂ ਮੇਰੀ ਆਤਮਾ ਨੂੰ ਜਿਹੜੀ ਸਾਲਾਂ ਤੋਂ ਕੈਦ ਸੀ ਉਹਨੂੰ ਮੁਕਤ ਕੀਤਾ। ਤੁਹਾਡਾ ਜਿਹੜਾ ਵਾ ਦਲੇਰੀ, ਤੁਹਾਡੀ ਸੱਚਾਈ ਦੀ ਜਿਹੜੀ ਭਾਵਨਾ ਨਾ, ਇਹਦੀ ਮੈਂ ਬਹੁਤ ਕਦਰ ਕਰਦਾ ਤੇ ਮੈਂ ਤੁਹਾਨੂੰ ਆਸ਼ੀਰਵਾਦ ਦਿੰਦਾ ਵੀ ਤੁਸੀਂ ਜ਼ਿੰਦਗੀ 'ਚ ਤਰੱਕੀਆਂ ਕਰੋ।
ਇੰਨਾ ਕਹਿੰਦੇ ਹੀ ਜਿਹੜੇ ਰਾਜਾ ਦੀ ਆਤਮਾ ਇੱਕ ਸਫੈਦ ਰੋਸ਼ਨੀ 'ਚ ਬਦਲ ਗਈ ਤੇ ਆਕਾਸ਼ ਦੇ ਵੱਲ ਉੱਡ ਗਈ। ਰਾਜਾ ਦੀ ਆਤਮਾ ਦੇ ਮੁਕਤ ਹੋਣ ਨਾਲ ਪੂਰੇ ਜੰਗਲ 'ਚ ਇੱਕ ਸ਼ਾਂਤੀ, ਇੱਕ ਬਹੁਤ ਹੀ ਮਨ ਨੂੰ ਠੰਡਕ ਦੇਣ ਵਾਲੀ ਸ਼ਾਂਤੀ ਜਿਹੜੀ ਉਹ ਛਾ ਗਈ। ਰੁੱਖਾਂ ਦੀਆਂ ਜਿਹੜੀਆਂ ਟਹਿਣੀਆਂ ਸੀ, ਉਹ ਸੂਰਜ ਦੀਆਂ ਕਿਰਨਾਂ ਜਿਹੜੀਆਂ ਨਾ ਪਹਿਲੀ ਵਾਰ ਉਹਨਾਂ ਦੀਆਂ ਟਹਿਣੀਆਂ 'ਚੋਂ ਲੰਘ ਕੇ ਧਰਤੀ ਤੇ ਆਈਆਂ। ਜਿਹੜੇ ਹੈਗੇ ਸੀ ਪੰਛੀ ਸੀ, ਉਹਨਾਂ ਨੇ ਆਪਣੀਆਂ ਆਵਾਜ਼ਾਂ 'ਚ ਚਹਿਕਣਾ ਸ਼ੁਰੂ ਕਰ ਦਿੱਤਾ। ਆਲੇ ਦੁਆਲੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੀ ਜੰਗਲ ਵਿੱਚ ਪੰਛੀ ਸੀ, ਉਹਨਾਂ ਦੀਆਂ ਆਵਾਜ਼ਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ। ਫੁੱਲਾਂ ਦੀ ਖੁਸ਼ਬੂ ਜਿਹੜੀ ਸੀ ਨਾ ਸਾਰੇ ਜੰਗਲ 'ਚ ਫੈਲ ਗਈ। ਹੁਣ ਪਿੰਡ ਦੇ ਲੋਕ ਜਦੋਂ ਉਹਨਾਂ ਨੂੰ ਇਹ ਬਦਲਾਵ ਜਿਹੜਾ ਦਿਖਿਆ ਨਾ, ਉਹ ਤੇ ਹੈਰਾਨ ਹੀ ਰਹਿ ਗਏ। ਉਹ ਦੇਖਣ ਲਈ ਉਹ ਜੰਗਲ ਵੱਲ ਭੱਜੇ। ਉਹਨਾਂ ਦੇਖਿਆ ਵੀ ਜੰਗਲ 'ਚ ਜਿਹੜਾ ਕਾਲਾ ਹਨੇਰਾ ਸੀ ਨਾ, ਉਹ ਹੁਣ ਘਟ ਗਿਆ ਸੀ, ਸੁਨਹਿਰਾ ਹੋ ਗਿਆ ਸੀ, ਕਿਉਂਕਿ ਥੱਲੇ ਰੋਸ਼ਨੀ ਨਹੀਂ ਸੀ ਆਉਂਦੀ ਤੇ ਹਨੇਰਾ ਪਿਆ ਹੋਇਆ ਸੀ। ਤੇ ਹੁਣ ਸੂਰਜ ਦੀ ਰੋਸ਼ਨੀ ਆਈ ਤੇ ਸਾਰੇ ਪਾਸੇ ਐਂ ਦਿਖਣ ਲੱਗ ਪਿਆ। ਰੁੱਖਾਂ ਦੇ ਪੱਤੇ ਜਿਹੜੇ ਸੀ, ਉਹਨਾਂ ਦੀ ਬਹੁਤ ਸੋਹਣੀ ਆਵਾਜ਼ ਐਦਾਂ ਆਉਣ ਲੱਗ ਪਈ ਜਿੱਦਾਂ ਕੋਈ ਸੰਗੀਤ ਵੱਜ ਰਿਹਾ ਹੋਵੇ। ਅਰਜਨ ਤੇ ਉਹਦੇ ਦੋਸਤਾਂ ਦਾ ਪਿੰਡ 'ਚ ਬਹੁਤ ਜ਼ਿਆਦਾ ਸਵਾਗਤ ਕੀਤਾ ਗਿਆ, ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਦੱਸਿਆ ਤੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਸਾਰੀ ਗੱਲ ਦੱਸੀ ਵੀ ਕਿੱਦਾਂ ਉਹਨਾਂ ਨੇ ਹਿੰਮਤ ਅਤੇ ਦਲੇਰੀ ਨਾਲ ਉਹਨਾਂ ਨੇ ਉਸ ਜੰਗਲ ਨੂੰ, ਉਸ ਰਾਜੇ ਨੂੰ, ਇਸ ਜਿਹੜਾ ਦੁਸ਼ਟ ਉਹ ਹੈਗਾ ਸੀ ਨਾ ਆਤਮਾ, ਤੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਦੱਸਿਆ ਕਿ ਕਿੱਦਾਂ ਉਹਨਾਂ ਨੇ ਬਹੁਤ ਦਲੇਰੀ ਨਾਲ ਤੇ ਸਿਆਣਪ ਨਾਲ ਇਹ ਜੰਗਲ ਨੂੰ ਤੇ ਰਾਜੇ ਨੂੰ ਇਹ ਸ਼ਰਾਪ ਤੋਂ ਜਿਹੜਾ ਵਾ ਮੁਕਤ ਕੀਤਾ ਵਾ। ਹੁਣ ਉਹ ਭੂਤ ਜੰਗਲ ਜਿਹੜਾ ਸੀ ਇੱਕ ਪਵਿੱਤਰ ਸਥਾਨ ਬਣ ਗਿਆ। ਲੋਕ ਉੱਥੇ ਬਿਨਾਂ ਡਰ ਤੋਂ ਜਾਂਦੇ, ਹਰ ਸਾਲ ਉੱਥੇ ਜਾ ਕੇ ਰਾਜਾ ਦੀ ਜਿਹੜੀ ਆਤਮਾ ਦੀ ਸ਼ਾਂਤੀ ਹੈ ਨਾ, ਉਹਦੇ ਲਈ ਉਹ ਪੂਜਾ ਕਰਦੇ। ਦੋਸਤੋ, ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਆ ਵੀ ਦਲੇਰੀ ਨਾਲ, ਸੱਚਾਈ ਨਾਲ, ਸਿਆਣਪ ਨਾਲ ਅਸੀਂ ਜਦੋਂ ਕਿਸੇ ਰਸਤੇ ਤੇ ਚੱਲਦੇ ਹਾਂ ਨਾ, ਉਹ ਈਸ਼ਵਰ ਵਾਹਿਗੁਰੂ ਹਮੇਸ਼ਾ ਸਾਨੂੰ ਸਾਡਾ ਰਾਹ ਦਿਖਾਉਂਦਾ। ਪਰ ਸਾਡਾ ਰਾਹ, ਸਾਡੀ ਮਨਸਾ ਸਹੀ ਹੋਣੀ ਚਾਹੀਦੀ ਹੈ, ਕਿਸੇ ਦੀ ਮਦਦ ਕਰਨ ਦੀ ਹੋਣੀ ਚਾਹੀਦੀ ਹੈ। ਤੇ ਫਿਰ ਅਸੀਂ ਜਦੋਂ ਨਿਡਰ ਹੋ ਕੇ ਸਹੀ ਕੰਮ ਕਰਦੇ ਹਾਂ ਤੇ ਹਰ ਚੁਣੌਤੀ ਦਾ ਸਾਹਮਣਾ ਕਰਦੇ ਹਾਂ, ਤਾਂ ਉਹ ਵਾਹਿਗੁਰੂ ਸਾਨੂੰ ਸਾਡਾ ਰਸਤਾ ਜ਼ਰੂਰ ਵਿਖਾਉਂਦਾ ਵਾ। ਫਿਰ ਮਿਲਦੇ ਹਾਂ ਇੱਕ ਹੋਰ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।